ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਆਪਾਂ ਹੁਣ ਵਲੌਗ ਸਟਾਰਟ ਕਰਨ ਚੱਲੇ ਆ। ਅੱਜ ਮੈਂ ਸਵੇਰੇ ਨਹਾ ਲਈ, ਟਿਊਜ਼ਡੇ ਦਾ ਦਿਨ ਹੈ। ਮੈਂ ਤੁਹਾਨੂੰ ਦਿਖਾਣੀ ਆ ਜਿਹੜੀਆਂ ਸਲਵਾਰਾਂ ਖਰਾਬ ਹੋਈਆਂ ਸੀਗੀਆਂ। ਆ ਮੇਰੀ ਚਿਕਨ ਦੀ ਸਲਵਾਰ ਸੀ, ਆਪਾਂ ਇਹਦਾ ਨਾਲਾ ਕੱਢ ਲਈਏ। ਵੈਸੇ ਇਹਦੇ ਨਾਲੇ ਤੇ ਵੀ ਰੰਗ ਚੜ ਚੁੱਕਿਆ ਹੈ, ਨਾਲੇ ਦੀ ਮੈਨੂੰ ਬਹੁਤ ਕਿੱਲਤ ਹੋ ਜਾਂਦੀ ਹੈ। ਵੈਸੇ ਮੈਂ ਅੱਜ ਕੱਲ ਸਲਵਾਰਾਂ 'ਚ ਇਲਾਸਟਿਕ ਪਾਉਣੀ ਆ, ਪਰ ਜਿਹੜੀਆਂ ਹੁਣ ਮੈਂ ਕੁੰਦੇ ਵਾਲੀਆਂ ਸਲਵਾਰਾਂ ਬਣਵਾ ਰਹੀ ਆ ਨਾ, ਉਹਨਾਂ ਤੇ ਉਹ ਨਹੀਂ ਪਾਉਂਦੇ ਹੈਗੇ ਇਲਾਸਟਿਕ। ਵੈਸੇ ਉਹਦੇ 'ਚ ਵੀ ਠੀਕ ਹੈ ਜੇ ਇਲਾਸਟਿਕ ਪੈ ਜਾਵੇ ਹਨਾ, ਉਹ ਪਾਈ ਨਹੀਂ ਰਹੇ ਹੈਗੇ, ਇਸ ਕਰਕੇ ਥੋੜਾ ਬਹੁਤਾ ਇੱਕ ਅੱਧਾ ਨਾਲਾ ਤਾਂ ਚਾਹੀਦਾ ਹੁੰਦਾ, ਕਈ ਵਾਰ ਸਲਵਾਰਾਂ ਵਾਲੀ ਭੁੱਲ ਜਾਵੇ ਹਨਾ। ਤੋ ਆਹ ਵਾਲੀ ਨੂੰ ਵੀ ਰੰਗ ਚੜ ਗਿਆ, ਆਹ ਵਾਲੀ ਨੂੰ ਵੀ ਰੰਗ ਚੜ ਗਿਆ। ਇਹਦੀ ਤਾਂ ਪਰ ਮੈਂ ਕਾਪੀ ਕਰ ਲੂੰਗੀ। ਇਹਦਾ ਨਾ ਆਹ ਦੇਖਿਓ, ਮੂਰੀ ਦਾ ਡਿਜ਼ਾਈਨ ਇੰਨਾ ਸੋਹਣਾ ਹੈ, ਮਤਲਬ ਤੁਸੀਂ ਜ਼ੂਮ ਕਰ ਸਕਦੇ ਹੋ। ਇਹਦੀ ਮੂਰੀ ਦਾ ਹੀ ਡਿਜ਼ਾਈਨ ਇੰਨਾ ਜ਼ਿਆਦਾ ਸੋਹਣਾ ਹੈ ਨਾ, ਮਤਲਬ ਮੈਂ ਇਹ ਕਾਪੀ ਕਰੂੰਗੀ। ਇਹਨੂੰ ਹਲੇ ਆਪਾਂ ਬਾਹਰ ਰੱਖ ਲੈਂਦੇ ਆ ਹਨਾ, ਇਹਨੂੰ ਹਲੇ ਬਾਹਰ ਰੱਖ ਲੈਂਦੇ ਆ। ਆ ਇਹਨੂੰ ਵੀ ਰੰਗ ਚੜ ਗਿਆ। ਆ ਮੇਰੀ ਯੈਲੋ ਸਲਵਾਰ ਸੀਗੀ ਯੈਲੋ ਸ਼ਰਟ ਨਾਲ, ਆਹ ਵਾਲੀ ਸ਼ਰਟ ਨਾਲ। ਇਹ ਵੈਸੇ ਵੀ ਮੈਂ ਡਿਸਪੋਜ਼ ਆਫ ਕਰਨਾ ਸੀਗਾ, ਇਹ ਸੂਟ ਮੈਂ ਹੁਣ ਪਾਉਣਾ ਨਹੀਂਗਾ, ਮੇਰਾ ਦਿਲ ਅੱਕ ਗਿਆ। ਇਹਨੂੰ ਵੀ ਕਲਰ ਚੜ ਗਿਆ। ਆਹ ਸ਼ਰਟ ਵੀ ਆਪਾਂ ਡਿਸਪੋਜ਼ ਆਫ ਕਰਤੀ ਅੱਜ। ਤੇ ਇੱਕ ਆ ਮੇਰੀ ਸਲਵਾਰ ਸੀਗੀ ਵਾਈਟ, ਇਹਨੂੰ ਵੀ ਕਲਰ ਚੜ ਗਿਆ। ਆ ਮੇਰਾ ਕੁੜਤਾ ਸੀਗਾ, ਇਹ ਵੀ ਬੀਬਾ ਤੋਂ ਲਿਆ ਹੋਇਆ ਕੁੜਤਾ ਸੀਗਾ ਮੇਰਾ, ਟੈਗ ਨਹੀਂ ਹੈਗਾ, ਮੈਂ ਦਿਖਾਉਣਾ ਸੀ, ਦਿਖਾਉਂਦੀ ਤੁਹਾਨੂੰ। ਇਹ ਬੀਬਾ ਤੋਂ ਲਿਆ ਸੀਗਾ ਮੈਂ ਕਾਟਨ ਦਾ ਕੁੜਤਾ, ਇਹਦੇ ਤੇ ਵੀ ਸਾਰਾ ਰੰਗ ਚੜ ਗਿਆ। ਪਿਓਰ ਵਾਈਟ ਕੁੜਤਾ ਸੀਗਾ, ਸ਼ਾਇਦ ਤੁਸੀਂ ਮੇਰੇ ਕਈ ਵੀਡੀਓਜ਼ 'ਚ ਪਾਇਆ ਵੀ ਦੇਖਿਆ। ਸੋ ਆਹ ਜਿਹੜੇ ਕੱਪੜੇ ਮੈਂ ਤੁਹਾਨੂੰ ਦਿਖਾਏ ਸੀ ਡਿਸਪੋਜ਼ ਆਫ ਕੀਤੇ ਸੀਗੇ, ਇਹਨਾਂ ਦੇ ਵਿੱਚ ਹੀ ਆਹ ਵੀ ਸ਼ਰਟ ਨਹੀਂ ਹੁਣ ਮੈਂ ਪਾਉਣੀ ਕਾਟਨ ਦੀ, ਇਹ ਵੀ ਖਤਮ ਕਰਤੀ। ਸਾਰੇ ਡਿਸਪੋਜ਼ ਆਫ ਕਰਕੇ ਆਹ ਗੱਠਾ ਬੰਨ ਕੇ ਰੱਖਤੀਆਂ, ਦੇਖੀ ਜਾਊਗੀ, ਡਸਟਿੰਗ ਨੂੰ ਲਾ ਲਾਂਗੇ ਇਹਦੇ ਚੋਂ। ਵੈਸੇ ਕਹਿੰਦੇ ਡਸਟਿੰਗ ਨੂੰ ਵੀ ਨਹੀਂ ਲਾਈਦੇ ਕੱਪੜੇ, ਤੇ ਆਪਾਂ ਕੁਛ ਕੁ ਡਸਟਿੰਗ ਨੂੰ ਲਾ ਲਾਂਗੇ, ਦੇਖ ਲੈਂਦੇ ਆ ਜਿਵੇਂ ਵੀ ਹੋਊਗਾ। ਪਰ ਬੈੱਡ ਭਰਨੇ ਸ਼ੁਰੂ ਕਰਤੇ ਹੁਣ ਮੈਂ। ਮੈਂ ਬਹੁਤ ਮੈਨੂੰ ਬਹੁਤ ਹੁੰਦਾ ਵੀ ਮੈਂ ਆਪਣੀ ਅਲਮਾਰੀ ਖਾਲੀ ਕਰਾਂ, ਵੀ ਜੇ ਅਲਮਾਰੀ ਖਾਲੀ ਹੋਊਗੀ ਤਾਂ ਜਾ ਕੇ ਨਵੇਂ ਸੂਟ ਆਉਣਗੇ ਹਨਾ। ਅਮਨ ਜੀ ਹਨਾ, ਅਮਨ ਤਾਂ ਕਹਿੰਦੇ ਹੁੰਦੇ ਨੇ, ਕਹਿੰਦੇ ਇੰਨੇ ਸੂਟ ਸਵਾਉਣ ਦਾ ਕੀ ਫਾਇਦਾ, ਪਾਉਣੇ ਤਾਂ ਤੂੰ ਇਹੋ ਜਿਹੇ ਘਸੇ ਪਿਟੇ ਨੇ ਜਾਂ ਪਜਾਮੇ ਟੀ-ਸ਼ਰਟਾਂ ਨੇ ਹਨਾ, ਨਵੇਂ ਸੂਟ ਸਵਾਉਣ ਦਾ ਕੀ ਫਾਇਦਾ। ਚਾਰ ਪੰਜ ਸੂਟ ਨਵੇਂ ਸਵਾਏ ਨੇ, ਉਹ ਵੀ ਤੁਹਾਨੂੰ ਦਿਖਾਉਂਗੀ। ਤਿੰਨ ਕੁ ਸਲਵਾਰਾਂ ਡਿਜ਼ਾਈਨ ਕਰਾਈਆਂ ਨੇ, ਇੱਕ ਬੇਬੀ ਪਿੰਕ ਜਿਹੇ ਕਲਰ ਦੀ ਕਰਾ ਲਈ ਵੀ ਸਾਰਿਆਂ ਨਾਲ ਚੱਲ ਜੂ, ਇੱਕ ਫਰੋਜ਼ੀ ਕਰਾ ਲਈ ਕਿ ਦੋ ਤਿੰਨ ਨਾਲ ਚੱਲ ਜੂਗੀ, ਤੇ ਉਹ ਵੀ ਤੁਹਾਨੂੰ ਸੂਟ ਸੱਚ ਦੀ ਵੀਡੀਓ 'ਚ ਸਾਰੇ ਦਿਖਾਉਂਗੀ ਮੈਂ ਕਿਹੜੇ ਕਿੱਦਾਂ ਕਿੱਦਾਂ ਡਿਜ਼ਾਈਨ ਕਰਵਾਏ ਨੇ। ਸੋ ਢੇਰ ਮਾਰੇ ਕੱਪੜੇ ਸਵਾਏ ਨੇ, ਤੁਹਾਨੂੰ ਸਾਰੇ ਦਿਖਾਉਣੀ ਆ ਕਿ ਕਿੱਦਾਂ ਬਣਾਇਆ। ਕੁਛ ਕੁ ਤਿੰਨ ਮੈਂ ਸਲਵਾਰਾਂ ਬਣਾਈਆਂ ਨੇ ਜਿਹੜੀਆਂ ਮਤਲਬ ਇਹੋ ਜਿਹਾ ਵਰਕ ਕਰਾਇਆ ਕਿ ਮੈਂ ਕਿਸੇ ਨਾਲ ਵੀ ਪਾ ਸਕਦੀ ਹਾਂ, ਹਨਾ। ਸਭ ਤੋਂ ਪਹਿਲਾਂ ਆਪਾਂ ਸਲਵਾਰਾਂ ਨਾਲ ਹੀ ਸਟਾਰਟ ਕਰਦੇ ਹਾਂ। ਆਹ ਸਲਵਾਰ ਵੈਸੇ ਤੁਸੀਂ ਮੇਰੇ ਪਿਛਲੀ ਵੀਡੀਓਜ਼ 'ਚ ਦੇਖਿਆ ਸੀਗਾ, ਮਾਮਾ ਜੀ ਦੀ ਬੇਟੀ ਵਰਕ ਕਰ ਰਹੀ ਸੀ ਆ ਸਲਵਾਰਾਂ ਦਾ। ਤੇ ਦੇਖੋ ਮੇਰੀ ਕਿੰਨੀ ਸੋਹਣੀ ਸਲਵਾਰ ਬਣੀ ਹੈ ਪਾਕਿਸਤਾਨੀ। ਇਹਦੇ ਥੱਲੇ ਆਪਾਂ ਨਾ ਉਹ ਲਾਇਆ ਪੇਸਟਿੰਗ, ਪੇਪਰ ਪੇਸਟਿੰਗ। ਤੇ ਇਹ ਮੇਰੀ ਇਹ ਮੈਂ ਸਲਵਾਰ ਬਣਾਈ ਹੈ। ਇਹਦੀ ਸ਼ਰਟ ਐਕਚੁਅਲੀ ਹਾਸੇ ਵਾਲੀ ਗੱਲ ਦੱਸਦੀ ਆ, ਇਹਦੀ ਨਾ ਸ਼ਰਟ ਮੇਰੀ ਪਤਾ ਨਹੀਂ ਉਧਰ ਪੰਜਾਬੀ ਬਾਗ ਰਹਿ ਗਈ, ਮੰਮੀ ਕਹਿੰਦੇ ਤੂੰ ਇੱਧਰ ਲੈ ਗਈ। ਮੇਰੇ ਤਾਂ ਅੱਧੇ ਕੱਪੜੇ ਐਂ ਖੋਏ ਰਹਿੰਦੇ ਨੇ। ਅਮਨਜੀਤ ਮੈਨੂੰ ਇੰਨੀਆਂ ਗਾਲਾਂ ਕੱਢਦੇ ਨੇ, ਕਹਿੰਦੇ ਇਹੋ ਜਿਹੇ ਕੱਪੜੇ ਸਵਾਉਣ ਦੀ ਤੈਨੂੰ ਕੀ ਹੈ ਜਿਹੜੇ ਤੇਰੇ ਕੱਪੜੇ ਲੱਭਦੇ ਨਹੀਂ। ਹਲੇ ਕਹਿੰਦੀ ਮੇਰੇ ਕੋਲ ਕੱਪੜੇ ਨਹੀਂ। ਜਦ ਮੈਂ ਕਿਤੇ ਜਾਣਾ ਹੋਵੇ ਨਾ, ਮੇਰੇ ਕੋਲ ਕੋਈ ਕੱਪੜਾ ਨਹੀਂ ਹੁੰਦਾ। ਆਹ ਹੈਗੀਆਂ ਮੇਰੀ ਪਾਕਿਸਤਾਨੀ ਸਲਵਾਰਾਂ। YouTube ਦੇ ਸਾਰੇ ਪੈਸੇ ਨਾ ਐਤਕੀ ਸੂਟਾਂ ਤੇ ਹੀ ਲਾਉਣੇ ਨੇ। ਤੇ ਆਹ ਮੇਰੀ ਪਾਕਿਸਤਾਨੀ ਸਲਵਾਰ, ਐਕਚੁਅਲੀ ਥੋੜਾ ਜਿਹਾ ਕੱਪੜਾ ਛਿੱਜ ਗਿਆ ਉਹਦੇ ਚ ਪਾਉਣ ਨਾਲ ਨਾ, ਜਿਹੜਾ ਫਰੇਮ ਪਾਉਣੇ ਹੁੰਨੇ ਆਪਾਂ ਉਹਦੇ ਕਰਕੇ ਛਿੱਜ ਗਿਆ, ਇਸ ਕਰਕੇ ਆਪਾਂ ਥੋੜੀ ਜਿਹੀ ਪੇਸਟਿੰਗ ਲਾ ਕੇ ਵੈਸੇ ਬਹੁਤ ਸੋਹਣੀ ਸਲਵਾਰ ਬਣ ਰਹੀ ਆ। ਦੇਖੋ, ਮਤਲਬ ਤੁਸੀਂ ਹੈਰਾਨ ਮੰਨੋਗੇ, ਹੈਂਡ ਵਰਕ ਹੈ ਸਾਰਾ, ਬਹੁਤ ਸੋਹਣੀ ਮੂਰੀ ਬਣੀ ਹੈ। ਉਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਮੇਰਾ ਆ ਵੀ ਸੂਟ। ਇਹਦੇ ਤੇ ਮੈਂ ਕੋਈ ਡਿਜ਼ਾਈਨਿੰਗ ਜ਼ਿਆਦਾ ਨਹੀਂ ਕਰਵਾਈ ਹੈਗੀ। ਇਹਦੇ ਨਾ ਆਹ ਗਲਾ ਬਣਾਇਆ, ਇਹਦੇ ਆਹ ਗਲਾ ਬਣਵਾਇਆ। ਕਲੀਆਂ ਮੈਂ ਆਲਵੇਜ਼ ਪਾਉਣੀ ਆ, ਮੈਨੂੰ ਕਲੀਆਂ ਤੋਂ ਬਿਨਾ ਫਿਟਿੰਗ ਨਹੀਂ ਆਉਂਦੀ। ਤੇ ਗੋਲ ਘੇਰਾ, ਕਲੀਆਂ ਪਵਾਈਆਂ ਨੇ ਤੇ ਆਹ ਵਾਲਾ ਗਲਾ ਬਣਵਾਇਆ ਬਹੁਤ ਸੋਹਣਾ। ਤੇ ਸਲੀਵਸ ਦੇ ਬੈਲ ਸ਼ੇਪ ਬਾਜੂ ਬਣਾਈ ਹੈ, ਕਿਉਂਕਿ ਗਰਮੀ ਦੇ ਵਿੱਚ ਨਾ ਬੈਲ ਸ਼ੇਪ ਬਹੁਤ ਵਧੀਆ ਲੱਗਦੀ ਹੈ। ਵਿੱਚ ਆਹ ਲੇਸਿਸ ਮੜਾ ਕੇ ਤੇ ਇਹਦੀ ਸਲਵਾਰ ਦਿਖਾਉਣੀ ਆ ਮੈਂ ਤੁਹਾਨੂੰ ਕਿੱਦਾਂ ਦੀ ਬਣਾਈ ਹੈ। ਇਹਦੀ ਸਲਵਾਰ ਤੇ ਮੈਂ ਚਾਰ ਉਹ ਕਰਵਾਏ ਨੇ ਐਂਕਰ। ਐਂਕਰ ਦਾ ਦੁਬਾਰਾ ਫੈਸ਼ਨ ਆ ਚੁੱਕਿਆ, ਬਹੁਤ ਸੋਹਣੇ ਲੱਗਦੇ ਨੇ ਹੋਏ ਹੋਏ ਆ। ਦੇਖੋ, ਇੱਕ ਪੀਚ, ਫਿਰ ਫਰੋਜ਼ੀ, ਫਿਰ ਪੀਚ, ਫਿਰ ਫਰੋਜ਼ੀ। ਇਹ ਮੇਰੀਆਂ ਪਾਕਿਸਤਾਨੀ ਸਲਵਾਰਾਂ ਨੇ। ਸਾਢੇ ਅੱਠ ਮੂਰੀ ਰੱਖਣ ਲੱਗ ਗਈ ਹੁਣ ਮੈਂ, ਅੱਠ ਵੀ ਨਹੀਂ ਰੱਖ ਰਹੀ, ਸਾਢੇ ਅੱਠ ਮੂਰੀ ਹੈ। ਬਹੁਤ ਸੋਹਣੀ ਲੱਗਦੀਆਂ ਨੇ ਇਹ ਸਲਵਾਰਾਂ ਪਾਈਆਂ, ਹਨਾ। ਪੰਜ ਛੇ ਸੂਟ ਬਣਾਉਣੀ ਹੁੰਦੀ ਆ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹੁੰਦੀ ਆ ਵੀ ਮੈਂ ਕੀ ਕੀ ਲੈ ਕੇ ਬਣਵਾਇਆ। ਤੇ ਆਹ ਸ਼ਰਟ ਨਾ ਮੇਰੇ ਕੋਲ ਆਲਰੇਡੀ ਸੀਗੀ। ਆਹ ਸ਼ਰਟ ਤੁਸੀਂ ਹਮੇਸ਼ਾ ਦੇਖਦੇ ਸੀ, ਮੇਰੇ ਕੋਲ ਆਲਰੇਡੀ ਸੀਗੀ, ਅਨਲੱਗ ਹੈ, ਮੈਂ ਹਲੇ ਇੱਕ ਵਾਰ ਵੀ ਨਹੀਂ ਪਾਈ। ਨਾ ਪਾਉਣ ਦਾ ਰੀਜ਼ਨ ਇਹ ਸੀ ਕਿਉਂਕਿ ਮੇਰੇ ਕੋਲ ਇਹਦੇ ਨਾਲ ਦੀ ਸਲਵਾਰ ਨਹੀਂ ਸੀ। ਹੁਣ ਮੈਂ ਇੰਨੀ ਸੋਹਣੀ ਸਲਵਾਰ ਡਿਜ਼ਾਈਨ ਕਰਾਈ ਹੈ ਔਰ ਇਹੋ ਜਿਹਾ ਕਲਰ ਕਰਾਇਆ, ਇਹਦੇ ਨਾਲ ਵੀ ਮੈਚ ਕਰਦਾ, ਉਹ ਮੇਰੀ ਇੱਕ ਹੋਰ ਹੈ ਉਹਦੇ ਨਾਲ ਵੀ ਮੈਚ ਕਰਦਾ, ਕਿਉਂਕਿ ਇਹਦੇ ਵਿੱਚ ਨਾ ਟ੍ਰਿਪਲ ਸ਼ੇਡ ਨੇ। ਆ ਦੇਖੋ, ਆਹ ਵਾਲਾ ਜਿਹੜਾ ਸ਼ੇਡ ਹੈ ਨਾ, ਇਹਦੇ ਨਾਲ ਦੀ ਮੈਚ ਕਰਵਾਈ ਹੈ, ਟ੍ਰਿਪਲ ਸ਼ੇਡ। ਔਰ ਸਲਵਾਰ ਕਿਹੋ ਜਿਹੀ ਹੈ ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਮੇਰੀ ਸਲਵਾਰ, ਬਹੁਤ ਸੋਹਣਾ ਡਿਜ਼ਾਈਨ ਕਰਵਾਇਆ। ਇਹ ਮੇਰੀ ਸਲਵਾਰ ਦੀ ਮੂਰੀ ਹੈ। ਸਾਰੇ ਪ੍ਰੈਸ ਹੋਣ ਵਾਲੇ ਨੇ, ਮੈਂ ਵਰਕ ਵਾਲੇ ਤੋਂ ਐਂ ਚੱਕ ਲਿਆਈ। ਦੇਖੋ ਮੇਰੀ ਸਲਵਾਰ ਦੀ ਮੂਰੀ ਮਤਲਬ ਇਹ ਸੂਟ ਹੁਣ ਨਾ ਕੰਮ ਚ ਆ ਜਾਊਗਾ, ਹੋਂਦ ਚ ਆ ਜਾਊਗਾ, ਨਹੀਂ ਤਾਂ ਵਿਚਾਰਾ ਐਂ ਪਿਆ ਸੀਗਾ। ਇਹ ਮੇਰੀ ਸਲਵਾਰ ਦੀ ਹੁਣ ਮੂਹਰੀ ਡਿਜ਼ਾਈਨ ਕਰਵਾ ਕੇ, ਕਾਫੀ ਦੋ ਤਿੰਨ ਸਲਵਾਰਾਂ ਕਰਾਈਆਂ ਨੇ, ਸਾਰੀਆਂ ਤੁਹਾਨੂੰ ਦਿਖਾਉਣੀ ਆ। ਇਹ ਡਿਜ਼ਾਈਨ ਕਰਕੇ ਹੁਣ ਇਹਦੇ ਨਾਲ ਪੈਣ ਜੋਗਾ ਹੋ ਜਾਊਗਾ, ਆਹ ਸੂਟ ਇਹਦੇ ਨਾਲ ਪੈਣ ਜੋਗਾ ਹੋ ਜਾਊਗਾ। ਇਹ ਕਲਰ ਇਹੋ ਜਿਹਾ ਕਰਾਇਆ, ਇੱਕ ਮੇਰੀ ਹੋਰ ਸ਼ਰਟ ਹੈ, ਉਹਦੇ ਨਾਲ ਵੀ ਇਹ ਸਲਵਾਰ ਚੱਲ ਜੂਗੀ, ਇਹਦੇ ਨਾਲ ਵੀ ਚੱਲ ਜੂਗੀ, ਕਿਉਂਕਿ ਉੱਨੀ ਇੱਕੀ ਦਾ ਫਰਕ ਤਾਂ ਚੱਲ ਜਾਂਦਾ ਹੁੰਦਾ। ਆਪਾਂ ਕੀ ਕਰਾਂਗੇ, ਸਲਵਾਰ ਦੇ ਨਾਲ ਦਾ ਦੁਪੱਟਾ ਲੈ ਲਾਂਗੇ, ਫਿਰ ਆਟੋਮੈਟਿਕਲੀ ਚੱਲ ਜਾਂਦਾ ਹਨਾ। ਇਹ ਹੋ ਗਿਆ ਹੈਗਾ ਮੇਰਾ ਨਵਾਂ ਸੂਟ। ਮੈਂ ਬਹੁਤ ਸੋਹਣਾ ਪ੍ਰਿੰਟ ਲਿਆ ਸੀ, ਫਿਰ ਦਿਮਾਗ ਲਾਇਆ, ਨੈਟ ਪਈ ਸੀ ਮੇਰੇ ਕੋਲ, ਬਹੁਤ ਪੁਰਾਣੀ ਕਿਸੇ ਸੂਟ ਚੋਂ ਬਚੀ ਹੋਈ ਨੈਟ ਪਈ ਸੀ, ਉਹਦਾ ਡਿਜ਼ਾਈਨਿੰਗ ਕਰਵਾਈ ਆ। ਦੇਖੋ ਸਲੀਵਸ ਸਲੀਵਸ ਉਹਦੀ ਡਿਜ਼ਾਈਨਿੰਗ ਕਰਵਾ ਕੇ ਨੈਟ ਬਚੀ ਪਈ ਸੀ, ਉਹਦੀ ਡਿਜ਼ਾਈਨਿੰਗ ਹੋਈ ਹੈ। ਪਰ ਹੁਣ ਮੇਰੇ ਭੂਤ ਕੀ ਚੜਿਆ ਹੋਇਆ ਮੈਂ ਤੁਹਾਨੂੰ ਦੱਸਦੀ ਆ। ਇਹਦੇ ਨਾਲ ਬਣਾਈ ਹੈ ਮੈਂ ਭਾਰੀ ਸਲਵਾਰ, ਪੂਰੀ ਤਿੰਨ ਮੀਟਰ ਦੀ ਸਲਵਾਰ, ਪੰਜ ਮੀਟਰ ਸੂਟ ਲੈ ਕੇ ਆਈ ਸੀਗੀ, ਉਹ ਸਾਰਾ ਸਲਵਾਰ ਤੇ ਕੱਪੜਾ ਲਾਤਾ ਤੇ ਮੂਰੀਆਂ ਇਦਾਂ ਹੀ ਰੱਖ ਲਈਆਂ। ਫਿਰ ਮੇਰਾ ਦਿਲ ਕੀਤਾ ਸੀ ਵੀ ਚੱਲ ਆ ਨੈਟ ਇਹਦੇ ਤੇ ਲਵਾ ਲੂੰ, ਪਰ ਨੈਟ ਥੋੜੀ ਸੀ, ਫਿਰ ਮੈਂ ਬਾਜੂ ਵੀ ਕੱਢਣੇ ਸੀਗੇ, ਤੇ ਇਸ ਕਰਕੇ ਆ ਦੇਖੋ ਇਹਦੀ ਸਲਵਾਰ। ਬਹੁਤ ਸੋਹਣੇ ਸੂਟ ਐਤਕੀ ਮੇਰੇ ਕਾਟਨ ਦੇ ਬਣ ਗਏ। ਮੈਨੂੰ ਬਸ ਇਹ ਹੁੰਦਾ ਵੀ ਜਿਹੜੇ ਕਾਟਨ ਦੇ ਗਰਮੀਆਂ ਦੇ ਸੂਟ ਹੋਣ, ਉਹਨਾਂ ਥੱਲੇ ਲਾਈਨਿੰਗ ਨਾ ਲੱਗੇ। ਇਹ ਹੈਗਾ ਤਾਂ ਮਸਲੀਨ ਹੈ, ਪਰ ਮੈਂ ਇਹਦੇ ਥੱਲੇ ਲਾਈਨਿੰਗ ਨਹੀਂ ਲਾਈ ਹੈਗੀ, ਕਿਉਂਕਿ ਮੈਂ ਚ ਪਾ ਲੈਂਦੀ ਆ, ਮੈਂ ਬਿਨਾਂ ਲਾਈਨਿੰਗ ਤੋਂ ਵੀ ਕੱਪੜਾ ਪਾ ਲੈਂਦੀ ਆ ਹਨਾ। ਸੋ ਉਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਆਹ ਕੁੜਤਾ, ਜਿਹਨੇ ਮੇਰੀਆਂ ਸਾਰੀਆਂ ਸਲਵਾਰਾਂ ਖਰਾਬ ਕਰਤੀਆਂ ਸੀ। ਕੁੜਤਾ ਨਹੀਂ ਹੈਗਾ ਇਹ, ਮੈਨੂੰ ਸ਼ਰਟ ਮਿਲੀ ਸੀ, ਰੂਪ ਵਾਲਿਆਂ ਤੋਂ ਹੀ ਲੈ ਕੇ ਆਈ ਸੀ ਮੈਂ। ਇਹ ਸ਼ਰਟ ਮੈਂ ਡਿਜ਼ਾਈਨ ਕਰ ਲਈ ਤੇ ਹੁਣ ਇਹਦੇ ਨਾਲ ਸਲਵਾਰ ਨਹੀਂ ਹੈਗੀ। ਮੇਰੇ ਨਾਲ ਇਹ ਕਈ ਵਾਰ ਪੰਗਾ ਹੁੰਦਾ ਵੀ ਮੈਂ ਸ਼ਰਟ ਲੈ ਲੈਂਦੀ ਆ, ਫਿਰ ਉਹਦੇ ਨਾਲ ਸਲਵਾਰ ਨਹੀਂ ਹੁੰਦੀ, ਜਿਵੇਂ ਉਹ ਫਰੋਜ਼ੀ ਪਿਆ ਰਿਹਾ। ਹੁਣ ਇਹਦੇ ਨਾਲ ਸਲਵਾਰ ਬਣਵਾ ਕੇ ਫਿਰ ਆਪਾਂ ਪਾਵਾਂਗੇ। ਇਹ ਨਾ ਉਹ ਉਹਦਾ ਸੂਟ ਹੈ ਸ਼ਿਫੋਨ ਦਾ, ਸ਼ਿਫੋਨ ਦਾ ਸੂਟ ਹੋਣ ਕਰਕੇ ਇਹ ਥੋੜਾ ਜਿਹਾ ਇਕੱਠਾ ਵੀ ਹੁੰਦਾ ਤੇ ਇਹਦਾ ਸਾਰਾ ਕਲਰ ਨਿਕਲ ਗਿਆ। ਮਤਲਬ ਇੰਨਾ ਜ਼ਿਆਦਾ ਮੈਂ ਬਾਹਾਂ ਥੱਲੇ ਤਾਂ ਲਾਈਨਿੰਗ ਲਵਾਉਂਦੀ ਨਹੀਂ ਹੁੰਦੀ ਹੈਗੀ, ਮੈਨੂੰ ਬਾਹਾਂ ਥੱਲੇ ਲਾਈਨਿੰਗ ਲਵਾਉਣੀ ਬਹੁਤ ਔਖੀ ਲੱਗਦੀ ਹੈ, ਤੇ ਸਾਰਾ ਮਤਲਬ ਇਹਦਾ ਉਹ ਨਿਕਲ ਗਿਆ। ਇਹਦੇ ਵਿੱਚ ਮੈਂ ਡਿਜ਼ਾਈਨਿੰਗ ਕੀਤੀ ਹੈ ਪਾਕਟ। ਮੈਂ ਅੱਜ ਕੱਲ੍ਹ ਨਾ ਇਹੋ ਜਿਹੀਆਂ ਚੀਜ਼ਾਂ ਡਿਜ਼ਾਈਨ ਕਰਵਾ ਰਹੀ ਹਾਂ। ਪਾਕਟ ਇਹਦੀਆਂ ਪੱਟੀਆਂ ਸੀਗੀਆਂ ਇਹਦੀ ਜਿਹੜੇ ਉਹ ਹੁੰਦੇ ਕਿਨਾਰੀ ਤੇ, ਉਹ ਇੱਥੇ ਡਿਜ਼ਾਈਨ ਕਰ ਲਈਆਂ ਹਨਾ। ਇਹ ਕੁਛ ਕੁ ਮੇਰੇ ਸੂਟ ਨੇ ਰੈਡੀ ਹੋਏ ਹੋਏ, ਤੇ ਇੱਕ ਮੈਂ ਬਣਾਇਆ ਵਿਦਆਊਟ ਸਲੀਵਸ ਸੂਟ। ਇਹ ਮੈਂ ਵਿਦਆਊਟ ਸਲੀਵਸ ਸਵਾਇਆ, ਇਹ ਮੈਂ ਵਿਦਆਊਟ ਸਲੀਵਸ ਸਵਾਇਆ, ਇਹ ਰਹਿਣ ਦੋ। ਇੱਕ ਮੈਂ ਕਰਾਈ ਹੈ ਆ ਸਲਵਾਰ ਡਿਜ਼ਾਈਨ, ਕਿੰਨਾ ਡੀਸੈਂਟ ਹੈ ਦੇਖੋ। ਇਹ ਮੈਂ ਨਾ ਪਿੰਕ ਪੀਚ ਕਰਾ ਲਈ, ਕਿਉਂਕਿ ਮੇਰਾ ਪਿੰਕ ਪੀਚ ਥੋੜਾ ਫੇਵਰੇਟ ਜਿਹਾ ਕਲਰ ਹੈ, ਔਰ ਮੇਰੇ ਕੋਲ ਫਿਰ ਜਿਹੜੇ ਹੁੰਦੇ ਨੇ ਹਨਾ ਸ਼ਰਟਸ, ਉਹਦੇ ਨਾਲ ਫਿਰ ਮੈਂ ਕਿਤੇ ਨਾ ਕਿਤੇ ਪਾ ਲੈਂਦੀ ਹੁੰਨੀ ਆ। ਇਹ ਕਾਟਨ ਦੀ ਹੈ, ਬਿਲਕੁਲ ਕਾਟਨ ਦੇ ਸੂ, ਇਹ ਮਸਲੀਨ ਵੀ ਨਹੀਂ ਹੈਗੀ, ਕਾਟਨ ਦਾ ਫੈਬਰਿਕ ਲੈ ਕੇ ਮੇਰੇ ਕੋਲ ਫੈਬਰਿਕ ਪਿਆ ਸੀ, ਉਹਨੂੰ ਮੈਂ ਇਦਾਂ ਵਰਕ ਕਰਾਇਆ। ਸੋਹਣਾ ਲੱਗ ਰਿਹਾ ਨਾ? ਆਹੀ ਮੇਰੇ ਕੁਛ ਕੁ ਸੂਟਸ ਨੇ, ਮੈਂ ਜਿਹੜੇ ਬਣਾਉਣੀ ਆ ਤੁਹਾਡੇ ਨਾਲ ਸ਼ੇਅਰ ਕਰ ਲੈਣੀ ਹੁੰਨੀ ਆ। ਹੋਪ ਸੋ ਤੁਹਾਨੂੰ ਮੇਰੇ ਸੂਟ ਸੋਹਣੇ ਲੱਗਣਗੇ। ਹੁਣ ਇਹਨਾਂ ਨੂੰ ਆਪਾਂ ਪ੍ਰੈਸ ਪ੍ਰੂਸ ਕਰਾ ਕੇ ਵਧੀਆ ਬਣਾ ਕੇ ਰੱਖਦਾ।
ਉਧਰੋਂ ਸਾਰਾ ਕੰਮ ਫਿਨਿਸ਼ ਕਰਕੇ ਹੁਣ ਆ ਗਏ ਆਪਾਂ ਪੰਜਾਬੀ ਬਾਗ। ਮੰਮੀ ਦਾ ਅੱਜ ਸਿਹਤ ਹੈਲਥ ਜੀ ਠੀਕ ਨਹੀਂ ਸੀ, ਫਿਰ ਸਾਰੇ ਬੱਚੇ ਕਹਿੰਦੇ ਲੰਚ ਕਰਨਾ, ਕਿਉਂਕਿ ਮਾਮਾ ਜੀ ਦੀ ਬੇਟੀ, ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਨੀਸ਼ੂ ਹੈ ਜਿਹੜੀ, ਉਹ ਆਇਲਸ ਕਰਦੀ ਆ, ਫਿਰ ਉਹ ਵੀ ਇੱਧਰ ਹੀ ਆ ਜਾਂਦੀ ਹੁੰਦੀ ਹੈ ਚਾਰ ਕੁ ਵਜੇ, ਦੀਦੀ ਲੰਚ ਇਕੱਠੇ ਕਰਾਂਗੇ, ਹਨਾ। ਸੋ ਇੱਥੇ ਬਣਾ ਰਹੀ ਸੀਗੀ ਮੈਂ ਚਨੇ ਚਾਵਲ ਤੇ ਹੋਰ ਵੀ ਦੋ ਚਾਰ ਕੰਮ ਸੀਗੇ। ਆ ਦੇਖੋ, ਅਸੀਂ ਦੁਪੱਟਾ ਉਧੇੜ ਰਹੇ ਹਾਂ ਕਿਸੇ ਕਸਟਮਰ ਦੀ, ਆ ਲੇਸ ਲਾਈ ਸੀ, ਉਹ ਕਹਿੰਦੇ ਸਾਨੂੰ ਇਹ ਪਸੰਦ ਨਹੀਂ, ਵੀ ਉਧੇੜ ਕੇ ਨਵਾਂ ਲਾਓ। ਸੋ ਇਹ ਨਵਾਂ ਲਾ ਕੇ ਹੁਣ ਦਵਾਂਗੇ ਕਿਸੇ ਕਸਟਮਰ ਨੂੰ। ਸੋ ਅੱਜ ਮੈਂ ਤੁਹਾਨੂੰ ਦੱਸ ਦਿਆਂ, ਮੈਨੂੰ ਨਾ ਬਹੁਤ ਕਮੈਂਟਸ ਆ ਰਹੇ ਨੇ, ਬਹੁਤ ਕਮੈਂਟਸ ਆ ਰਹੇ ਨੇ, ਦੀਦੀ ਤੁਸੀਂ ਮਨਪ੍ਰੀਤ ਦੀਦੀ ਨਾਲ ਬੋਲਦੇ ਨਹੀਂ ਹੈਗੇ, ਦੀਦੀ ਤੁਸੀਂ ਯੂਵੀ ਉਹਨਾਂ ਦੇ ਘਰੇ ਨਹੀਂ ਜਾਂਦੇ ਹੈਗੇ। ਅੱਜ ਮੈਂ ਤੁਹਾਨੂੰ ਕਲੀਅਰ ਕਰਦੀ ਆ, ਅੱਜ ਮੈਂ ਤੁਹਾਨੂੰ ਉਹਦਾ ਮੇਨ ਰੀਜ਼ਨ ਦਿੰਨੀ ਆ ਵੀ ਕਿਉਂ ਨਹੀਂ ਜਾਂਦੇ। ਦੇਖੋ, ਇੱਕ ਤਾਂ ਦੀਦੀ ਬਹੁਤ ਗਰਮੀ ਹੈ, ਤੁਹਾਨੂੰ ਵੀ ਪਤਾ ਵੀ ਮੇਰੀ ਕਿੱਦਾਂ ਦੀ ਜੌਬ ਆ, ਹਨਾ, ਵੀ ਮੈਨੂੰ ਕਦੇ ਪਹਿਲਾਂ ਇੱਧਰਲੇ ਘਰ ਕੰਮ ਨਿਬੇੜ ਕੇ ਫਿਰ ਉੱਧਰਲੇ ਘਰ ਜਾਣਾ ਪੈਂਦਾ, ਫਿਰ ਉੱਧਰ ਮੈਂ ਇੱਕ ਮਿੰਟ ਵੀ ਪਲਕ ਨਹੀਂ ਝਮਕ ਸਕਦੀ, ਮੇਰਾ ਇੰਨਾ ਕੁ ਕੰਮ ਹੁੰਦਾ, ਹਨਾ। ਸੋ ਇਸ ਕਰਕੇ ਤਾਂ ਇਹ ਰੀਜ਼ਨ ਹੋ ਗਿਆ, ਠੀਕ ਹੈ। ਦੂਜਾ ਰੀਜ਼ਨ ਇਹ ਹੋ ਗਿਆ ਕਿ ਤੁਹਾਨੂੰ ਪਤਾ ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਨੇ, ਹਨਾ। ਉਹ ਵੀ ਬਲੌਗਿੰਗ ਕਰਦੇ ਨੇ, ਮੈਂ ਵੀ ਬਲੌਗਿੰਗ ਕਰਦੀ ਆ ਤੇ ਮੇਰੇ ਕੋਲ ਹੋਰ ਵੀ ਕੰਮ ਹੁੰਦੇ ਨੇ। ਜਦੋਂ ਤਾਂ ਮੈਂ ਉਧਰਲੇ ਘਰ ਵਿਹਲੀ ਹੁੰਦੀ ਸੀਗੀ, ਉਦੋਂ ਤਾਂ ਅਸੀਂ ਮਿਲ ਲਈਦਾ ਹੁੰਦਾ ਸੀਗਾ, ਚਲੋ ਵੀ ਥੱਲੇ ਹੀ ਕੰਮ ਹੈ, ਕੰਮ ਉਹ ਦੇਖ ਲਈਦਾ ਸੀ, ਬਾਜ਼ਾਰ ਚਲੇ ਜਾਈਦਾ ਸੀ ਏਦਾਂ। ਹੁਣ ਮੈਨੂੰ ਇਧਰੋਂ ਕਰਕੇ ਉਧਰਲੇ ਘਰ ਜਾ ਕੇ ਵੀ ਕਰਨਾ ਪੈਂਦਾ, ਇਸ ਕਰਕੇ ਦੁੱਗਣਾ ਕੰਮ ਹੋ ਗਿਆ। ਹੁਣ ਮੇਰੇ ਕੋਲ ਕੱਲਾ ਮਨਪ੍ਰੀਤ ਦੀਦੀ ਨਹੀਂ, ਮੇਰੇ ਕੋਲ ਕਿਸੇ ਵੀ ਰਿਸ਼ਤੇਦਾਰ ਕੋਲ ਜਾਣ ਦੀ ਹਿੰਮਤ ਨਹੀਂ ਹੈਗੀ ਔਰ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਸਿੱਧੀ ਜੀ ਗੱਲ ਦੱਸਾਂ, ਮੇਨ ਰੀਜ਼ਨ ਟਾਈਮ ਆ, ਕਿਉਂਕਿ ਮੈਨੂੰ ਹੁਣ ਇਸ ਟਾਈਮ ਇਹ ਆ ਵੀ ਮੈਂ ਜਦੋਂ ਮੇਰਾ ਸੀਜ਼ਨ ਆ ਵੀ ਮੈਂ ਵਧੀਆ ਕੰਮ ਕਰ ਲਵਾਂ ਤੇ ਮੈਂ ਕਮਾ ਲਵਾਂ ਕੁਛ, ਹਨਾ। ਤੁਹਾਨੂੰ ਪਤਾ ਜਦੋਂ ਆਪਾਂ ਬਿਜ਼ਨਸ ਚੇਂਜ ਕਰਦੇ ਆ ਨਾ ਇੱਕ ਥਾਂ ਤੋਂ ਇੱਕ ਦੂਜੀ ਥਾਂ ਤੇ, ਤਾਂ ਉਹ ਥੋੜਾ ਬਿਜ਼ਨਸ ਹਿੱਲ ਜਾਂਦਾ, ਫਿਰ ਉਹਨੂੰ ਮੇਨਟੇਨਡ ਕਰਨਾ ਪੈਂਦਾ, ਹਨਾ। ਇਸ ਕਰਕੇ ਉਹ ਮੇਨਟੇਨਡ ਕਰਨ ਕਰਕੇ ਹੀ ਮੈਨੂੰ ਆ ਦੇਖੋ, ਹੁਣ ਮੈਂ ਤੁਹਾਨੂੰ ਟਾਈਮ ਦਿਖਾ ਰਹੀ ਹਾਂ, ਅਸੀਂ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ ਰੋਟੀ ਖਾਂਦੇ ਆ। ਮਤਲਬ ਇੰਨਾ ਜ਼ਿਆਦਾ ਬਿਜ਼ੀ ਸ਼ਡਿਊਲ ਹੋਇਆ ਹੋਇਆ, ਸਾਢੇ ਗਿਆਰਾਂ ਬਾਰਾਂ ਵੱਜ ਜਾਂਦੇ ਨੇ ਸਾਨੂੰ ਰੋਟੀ ਖਾਂਦਿਆਂ ਨੂੰ, ਹਨਾ। ਫਿਰ ਉਹ ਤੋਂ ਬਾਅਦ ਸੌਂਦੇ ਆ, ਫਿਰ ਫਿਰ ਉਧਰੋਂ ਸਾਢੇ ਛੇ ਉੱਠ ਕੇ ਫਿਰ ਉਹੀ ਭੱਜ ਦੌੜ ਹੋ ਜਾਂਦੀ ਹੈ ਤੇ ਫਿਰ ਸਾਨੂੰ ਉਹੀ ਕੰਮ ਨਿਬੇੜ ਕੇ ਫਿਨਿਸ਼ ਕਰਕੇ ਉਧਰ ਜਾਣਾ ਪੈਂਦਾ, ਫਿਰ ਬਾਜ਼ਾਰ ਦੇ ਕੰਮ ਹੁੰਦੇ, ਕਿੰਨਾ ਕੰਮ ਹੋ ਜਾਂਦਾ। ਸੋ ਇਹ ਮੇਨ ਰੀਜ਼ਨਸ ਨੇ ਵੀ ਜਿਹਦੇ ਕਰਕੇ ਅਸੀਂ ਮਾਣਕੀ ਨਹੀਂ ਜਾਂਦੇ, ਯੂਵੀ ਕੋਲ ਨਹੀਂ ਜਾਂਦੇ, because ਸਾਡੇ ਕੋਲ ਬਿਲਕੁਲ ਟਾਈਮ ਨਹੀਂ ਹੈਗਾ। ਹੋਪ ਸੋ ਬਾਬਾ ਜੀ ਸਾਡਾ ਕੰਮ ਐਦਾਂ ਹੀ ਰੱਖਣ ਕਿ ਸਾਡੇ ਕੋਲ ਬਿਲਕੁਲ ਟਾਈਮ ਨਾ ਹੋਵੇ। ਕੱਲਾ ਮਨਪ੍ਰੀਤ ਦੀਦੀ ਨਹੀਂ, ਹਾਂ, ਮਤਲਬ ਸਾਡੇ ਕੋਲ ਇੰਨਾ ਕੁ ਟਾਈਮ ਨਹੀਂ ਹੈਗਾ, ਕੱਲਾ ਮਨਪ੍ਰੀਤ ਦੀਦੀ ਨਹੀਂ, ਸਾਡੇ ਕੋਲ ਕਿਸੇ ਰਿਸ਼ਤੇਦਾਰ ਕੋਲ ਵੀ ਜਾਣ ਦਾ ਟਾਈਮ ਨਹੀਂ ਹੈਗਾ, ਹਨਾ। ਸੋ ਬਾਬਾ ਜੀ ਹੋਪ ਸੋ ਐਦਾਂ ਹੀ ਸਾਡਾ ਕੰਮ ਵਧਾਈ ਰੱਖਣ, ਹਨਾ, ਸਾਡੇ ਕੋਲ ਕਿਸੇ ਕੋਲ ਜਾਣ ਦਾ ਟਾਈਮ ਨਾ ਹੋਵੇ। ਸਾਡੇ ਕੋਲ ਤਾਂ ਇਨਫੈਕਟ ਆਪਸ 'ਚ ਇੱਕ ਦੂਜੇ ਨਾਲ ਰਾਤ ਨੂੰ ਬਹਿ ਕੇ ਡਿਸਕਸ਼ਨ ਹੁੰਦੀ ਹੈ, ਰਾਤ ਨੂੰ ਬਹਿ ਕੇ ਸਾਡੀ ਗੱਲ ਹੁੰਦੀ ਹੈ ਵੀ ਅੱਜ ਕੀ ਹੋਇਆ ਤੇ ਕੀ ਨਹੀਂ, ਆਹ ਰਾਤ ਨੂੰ ਅਸੀਂ ਕਰਦੇ ਹਾਂ। ਔਰ ਜੇ ਮੈਂ ਤੁਹਾਨੂੰ ਟਾਈਮ ਦਿਖਾਵਾਂ, ਆ ਬਾਰਾਂ ਵਜੇ ਸਾਨੂੰ ਮਸਤੀ ਸੁੱਝਦੀ ਹੈ, ਬਾਰਾਂ ਵਜੇ ਸਾਨੂੰ ਮਸਤੀ ਸੁੱਝਦੀ ਹੈ ਸਾਰਿਆਂ ਨੂੰ। ਸਾਡੇ ਕੋਲ ਰਾਤ ਦਾ ਟਾਈਮ ਹੁੰਦਾ ਖੇਡਣ ਕੁੱਦਣ ਦਾ, ਹਨਾ। ਨਹੀਂ ਤਾਂ ਫਿਰ ਤੁਹਾਨੂੰ ਪਤਾ ਬਾਜ਼ਾਰ ਹੋ ਗਿਆ, ਕੰਮ ਹੋ ਗਿਆ, ਤੇ ਮਤਲਬ ਕਾਰੀਗਰ ਨੂੰ ਸਾਂਭਣਾ, ਉਹਨਾਂ ਨੂੰ ਕੰਮ ਦੇਣਾ, ਉਹਨਾਂ ਨੂੰ ਸਟੱਫ ਲਿਆ ਕੇ ਦੇਣਾ, ਮਤਲਬ ਸਾਰਾ ਕੁਝ ਬਹੁਤ ਜ਼ਿਆਦਾ ਔਖਾ ਹੈ, ਹਨਾ। ਜਦ ਇੱਧਰ ਸੀਗਾ ਨਾ, ਫੇਰ ਹੁੰਦਾ ਸੀਗਾ ਵੀ ਚੱਲ ਸਾਰੇ ਸਾਂਭ ਲੈਂਦੇ ਨੇ, ਮਤਲਬ ਅਮਨ ਉੱਪਰ ਹੀ ਬੈਠੇ ਨੇ, ਕਾਰੀਗਰਾਂ ਨੂੰ ਦੇਖ ਲੈਣਗੇ, ਹਨਾ। ਵੀ ਮੈਂ ਬਾਜ਼ਾਰ ਜਾ ਆਉਂਦੀ ਹੁੰਦੀ ਸੀ, ਮੈਂ ਮਨਪ੍ਰੀਤ ਦੀ ਨਾਲ ਫਿਰੀ ਜਾਂਦੀ ਹੁੰਦੀ ਸੀ ਬਾਜ਼ਾਰ, ਪਰ ਲਿਟਰਲੀ ਹੁਣ ਬਿਲਕੁਲ ਟਾਈਮ ਨਹੀਂਗਾ। ਇੱਕ ਇਹ ਹੈ ਵੀ ਕੁਛ ਅਸੀਂ ਬਣ ਜਾਈਏ ਤੇ ਕੁਛ ਬਣਾ ਲਈਏ, ਇਹ ਹੁਣ ਸਾਡਾ ਮੋਟਿਵ ਹੈ ਦੋਨੋਂ ਜੀਆਂ ਦਾ, ਵੀ ਅਸੀਂ ਕੁਛ ਮੁਕਾਮ, ਮਤਲਬ ਆਪਣਾ ਸਕਸੈਸ ਹਾਸਲ ਕਰਨਾ ਹੈ, ਅਸੀਂ ਆਪਣਾ ਕੁਛ ਨਾਮ ਬਣਾਉਣਾ ਹੈ ਖੰਨੇ ਦੇ ਵਿੱਚ, ਠੀਕ ਹੈ। ਬਸ ਇਹ ਰੀਜ਼ਨਸ ਨੇ ਮੇਨਲੀ ਜਿਹੜਾ ਅਸੀਂ ਕਿਤੇ ਵੀ ਨਹੀਂ ਜਾ ਪਾ ਰਹੇ ਹੈਗੇ, ਔਰ ਕਿਸੇ ਵੀ ਰਿਸ਼ਤੇਦਾਰੀ 'ਚ ਕਿਤੇ ਵੀ ਇਕੱਲਾ ਮਨਪ੍ਰੀਤ ਦੀਦੀ ਨਹੀਂ ਹੈਗੇ, ਇਨਫੈਕਟ ਸਾਰੇ ਰਿਸ਼ਤੇਦਾਰ ਸੇਮ ਨੇ। ਹੁਣ ਤਾਂ ਇਸ ਟਾਈਮ ਸਿਰਫ ਆਪਣੀ family ਲਈ ਟਾਈਮ ਆ, family ਨੂੰ ਟਾਈਮ ਦੇ ਦਈਏ ਨਾ, ਉਹੀ ਬਹੁਤ ਹੈ। ਸੋ thank you ਤੁਹਾਨੂੰ ਸਾਰਿਆਂ ਨੂੰ। ਮੈਂ ਟਾਈਮ ਜ਼ਰੂਰ ਕੱਢਦੀ ਹੁੰਦੀ ਆ, ਤੁਹਾਡੇ ਸਾਰਿਆਂ ਲਈ ਟਾਈਮ ਮੈਂ ਕੱਢਣਾ ਬਹੁਤ ਜ਼ਰੂਰੀ ਹੈ।
ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਐਂਡ ਸ਼ੇਅਰ ਕਰੋ।
ਚੈਨਲ को ਲਾਈਕ ਕਰੋ ਐਂਡ ਸਬਸਕ੍ਰਾਈਬ ਕਰੋ ਐਂਡ ਸ਼ੇਅਰ ਕਰੋ। ਆਤਾ ਇਹ ਤਾਂ ਫੇਵਰੇਟ ਡਾਇਲੌਗ ਹੋ ਗਿਆ ਹੁਣ। ਸੋ ਕੱਲ ਨੂੰ ਮਿਲਦੇ ਹਾਂ, ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ।